ਜਿੱਥੇ ਵੀ ਤੁਸੀਂ ਹੋ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਜੀ ਕਰਾਉਣ ਲੱਗੇ ਆ ਆ ਘਰ ਦੀ ਸਫਾਈ। ਇੱਧਰ ਘਾਹ ਬਹੁਤ ਸੀਗਾ ਇੱਧਰਲੇ ਪਾਸੇ ਤੇ YouTube family ਦਾ ਵੀ ਤਹਿ ਦਿਲੋਂ ਧੰਨਵਾਦ, ਜਿਹੜੇ ਨਵੇਂ ਜੁੜੇ ਭੈਣ ਭਰਾ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਆ ਜੀ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਆ ਬਾਈ ਮੱਖਣ ਆ, ਇਹਨੂੰ ਮੈਂ ਕਿਹਾ ਸੀ ਬਾਈ ਨੂੰ, ਮੈਂ ਕਿਹਾ ਯਾਰ ਇਸ ਤਰ੍ਹਾਂ ਕਰਕੇ ਆ, ਉਹ ਆਉਣਾ ਤਾਂ ਤੜਕੇ ਸੀਗਾ, ਫਿਰ ਅਸੀਂ ਬਾਘੇ ਪੁਰਾਣੇ ਚਲੇ ਗਏ। ਉਦੋਂ ਬਾਅਦ ਚ ਵਿੱਚ ਆਇਆ ਸੀਗਾ ਇਹ ਤੇ ਯਾਰ ਮੈਂ ਬਾਹਰ ਖੜਕਾਇਆ, ਤੁਸੀਂ ਐ ਨਹੀਂ ਸੀ, ਮੈਂ ਚਲਾ ਗਿਆ ਮੁੜ ਕੇ। ਮੈਂ ਕਿਹਾ ਚੱਲ ਕੋਈ ਨਹੀਂ ਬਾਈ, ਜੀ ਆਏ ਨੂੰ। ਹੁਣ ਆਹ ਵਿਚਾਰੇ ਨੇ ਸਾਰੇ ਇੱਥੇ ਘਾਹ ਬਹੁਤ ਸੀ, ਬੱਚੇ ਫਿਰ ਖੇਡਦੇ ਆ ਇੱਥੇ। ਤੇ ਅੱਜ ਗਰਮੀ ਵੀ ਬਹੁਤ ਜ਼ਿਆਦਾ ਸੀ, ਇਸ ਕਰਕੇ ਮੈਂ ਕਿਹਾ ਕਈ ਵਾਰੀ ਕੋਈ ਜਾਨਵਰ ਬਾਹਰੋਂ ਅੰਦਰੋਂ ਆ ਕੇ ਬਹਿ ਜਾਂਦਾ, ਫਿਰ ਬੱਚੇ ਖੇਡਦੇ ਆ। ਤੇ ਹੋਰ ਦੱਸੋ ਜੀ ਭੈਣ ਭਰਾ ਸਾਰੇ ਠੀਕ ਠਾਕ ਨੇ? ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਜਿਹੜੇ ਤੁਸੀਂ ਸਾਨੂੰ ਐ ਇੰਨਾ ਹੌਸਲਾ ਵਧਾਈ ਦਿੰਦੇ ਹੋ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ ਜੀ। ਤੇ ਹੁਣ ਜੀ ਮੈਂ ਚੱਲਿਆ ਬੱਚਿਆਂ ਕੋਲੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਤੇ ਮੈਂ ਹੁਣ ਪੀਂਦਾ ਜੀ ਪਾਣੀ। ਪਾਣੀ ਪੀ ਕੇ ਫਿਰ ਮੈਂ ਜਾਂਦਾ ਬਾਈ ਕੋਲੇ, ਉਹਨਾਂ ਚਿਰ ਮੈਂ ਪਾਣੀ ਪੀ ਲਾਂ।
ਮੈਂ ਖੇਡੀ ਜਾਂਦੀ ਹਾਂ ਜੀ ਗੁੱਡੀ ਨਾਲ, ਕਿੰਨੀ ਸੋਹਣੀ ਬਣਾਈ ਗੁੱਡੀ।
ਇੱਥੇ ਕਰਮਜੀਤ ਬਣਾਈ ਜਾਂਦੇ ਆ, ਖਾਣਾ ਤਿਆਰ ਕਰੀ ਜਾ ਰਹੇ ਆ, ਬਸ ਥੋੜ੍ਹੇ ਸਮੇਂ ਤੱਕ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਭੈਣ ਭਰਾ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਵਧੀਆ ਜੀ, ਠੀਕ ਠਾਕ। ਘਾਹ ਬਹੁਤ ਜ਼ਿਆਦਾ ਸੀ, ਕਿਤੇ ਕੋਈ ਜੀਵ ਜੰਤੂ ਨਿਕਲਿਆ ਹੁੰਦਾ ਸੀ, ਕਿਤੇ ਕੋਈ।
ਆਹੋ ਮੈਨੂੰ ਆਂਦਾ ਕਿ ਇੱਕ ਥੋੜ੍ਹੀ ਜਿਹੀ ਦਵਾ, ਉਹ ਦਵਾਈ ਲੈ ਆਓ ਘਾਹ ਵਾਲੀ, ਤੇ ਵੀ ਜਿਹੜਾ ਉਹਨਾਂ ਕੁ ਜਦੋਂ ਫੁੱਟਿਆ ਤੇ ਉਦੋਂ ਹੀ ਮਰ ਜੇ, ਉੱਠਣ ਹੀ ਨਾ ਦਈਏ।
ਤੇ ਚਲੋ ਵਧੀਆ ਸਾਫ ਸਫਾਈ ਕਰਵਾ ਕੇ। ਹਾਂਜੀ।
ਉਦੋਂ ਨੂੰ ਸਿਆਲ ਆ ਜਾਊ, ਉਦੋਂ ਨੂੰ ਸਮਾਨ ਲਾ ਦਿਆਂਗੇ ਇਹਦੇ ਤੇ, ਫਿਰ ਘਾਹ ਨਹੀਂ ਹੁੰਦਾ ਉਹਨਾਂ। ਸਪਰੇਅ ਲਿਆਉਣੀ ਪੈਣੀ ਆਪਾਂ ਨੂੰ ਘਾਹ ਵਾਲੀ, ਤੇ ਸੜਕ ਵਾਲਾ ਮੈਂ ਜਾਊਂਗਾ।
ਨਾ ਇਹਨੂੰ ਕੋ ਲੈ ਲਓ।
ਆਹੋ, ਇਹਨਾਂ ਨਹੀਂ ਮੈਂ ਪੁੱਛਦਾ, ਜੇ ਇਹਨਾਂ ਨੇ ਲਿਆਉਣੀ ਹੋਈ ਥੋੜ੍ਹੀ ਜਿਹੀ ਲਿਆ ਮੰਗਾ ਕੇ ਰੱਖ ਲਾਂਗੇ, ਇੱਕ ਦੋ ਵਾਰੀ ਕਰਾ ਦਿਆਂਗੇ। ਪੀਓ ਪੂਓ ਨਾ ਬਾਈ ਕੋਈ, ਮਹਿੰਗੀ ਬਹੁਤ ਆਉਂਦੀ ਆ। ਠੀਕ ਹੈ, ਪੀਣੀ ਨਹੀਂ ਕਿਸੇ ਨੇ, ਚੰਗਾ ਵੀ। ਘਾਹ ਵਾਲੀ ਦਵਾ ਲਿਆ ਕੇ ਰੱਖ ਲਾਂਗੇ, ਆਪੇ ਦੋ ਵਾਰੀ ਛਿੜਕਾ ਲਾਂਗੇ।
ਬਸਕੁਆ ਕਿੱਥੇ?
ਲਿਆਓ ਲਿਆਓ।
ਹੈਂ?
ਲਿਆਓ ਲਿਆਓ।
ਆਹੋ, ਪੀਣੀ ਨਹੀਂ ਕਿਸੇ ਨੇ, ਜੇ ਪੀਣੀ ਆ ਤਾਂ ਸਾਰਿਆਂ ਨੇ ਪੀਣੀ ਚਮਚਾ ਚਮਚਾ।
ਬਸਕੁਆ
ਇਸ ਤੋਂ ਤਾਂ ਨਹੀਂ ਪਤਾ।
ਅੱਜ ਕੱਲ੍ਹ ਨਾ ਅੱਗੇ ਗਰਮਾਇਸ਼ਾਂ ਹੋਰ ਸੀ, ਹੁਣ ਆਉਣ ਵਾਲੀਆਂ ਗਰਮਾਇਸ਼ਾਂ ਜਿਹੜੀਆਂ ਗੈਸ ਸਿਲੰਡਰ ਵਰਗੀਆਂ ਹੈ, ਪਤਾ ਹੀ ਕੋਈ ਨਹੀਂ ਕਦੋਂ ਫਟ ਜਾਣਾ। ਆ ਜੀ ਅੱਜ ਮੈਨੂੰ ਮਨਵੀਰੇ ਨੇ ਲੈ ਕੇ ਦਿੱਤੇ ਸੈਂਡਲ। ਮੈਨੂੰ ਆਂਹਦਾ, ਡੈਡੀ ਤੇਰੇ ਚੱਪਲਾਂ ਲਹਿ ਜਾਂਦੀਆਂ ਤੇ ਤੂੰ ਸੈਂਡਲ ਪਾ ਲਾ। ਆਹ ਮਨਵੀਰ ਨੇ ਮੈਨੂੰ ਸੈਂਡਲ ਲੈ ਕੇ ਦਿੱਤੇ, ਆਂਹਦਾ ਡੈਡੀ ਤੂੰ ਵੀ ਸੈਂਡਲ ਪਾਇਆ ਕਰ ਤੇ ਚੱਪਲਾਂ ਤੇਰੇ ਲਹਿ ਜਾਂਦੀਆਂ। ਹੁਣ ਮੈਂ ਸੈਂਡਲ ਲਿਆਇਆ, ਹੁਣ ਮੈਂ ਪਾ ਕੇ ਵੇਖਣਾ ਕਿਵੇਂ ਆ।
ਹੁਣ ਖੁੱਲੇ ਆਵੇ ਰਹੀ ਜੀ ਮੇਰੇ ਬੂਟ, ਤੁਹਾਨੂੰ ਦਿਖਾਉਂਦੇ ਆ ਮੇਰੇ ਸਕੂਲ ਵਾਲੇ ਬੂਟ। ਆਵੇ ਉੱਥੇ ਪਾ ਕੇ ਵੀ ਦੇਖੇ ਸੀ ਮੈਂ, ਘਰੇ ਆ ਕੇ ਫੇਰ ਲਿਫਾਫਾ ਪਾ ਲਿਆ ਸੀਗਾ।
ਪਿੱਛੇ ਨੂੰ ਕਰ ਪੈ ਜਾ, ਮੈਂ ਪਿੱਛੇ ਨੂੰ ਕਰ, ਮੈਂ ਪਿੱਛੇ ਨੂੰ ਕਰ।
ਆਵੇ ਜੀ,
ਇੱਧਰ ਇੱਧਰ ਵੇਖੋ, ਇੱਧਰ ਮਨਵੀਰ ਪਾ ਕੇ ਦਿੰਦਾ ਆਪਦੇ ਪਾਪਾ ਦੇ ਬੂਟ।
ਦੂਜਾ ਪੈਰ ਤਾਂ ਉਹਨਾਂ ਨੇ ਆਪੇ ਹੀ ਪਾ ਲਿਆ।
ਇਹ ਤਾਂ ਆਉਂਦੇ ਹੀ ਨਹੀਂ,
ਹਾਂ।
ਆ ਜੀ ਮੇਰੇ ਇਹ ਹੈਗਾ ਜੀ ਚਾਰ
ਇਹ ਤਾਂ ਮੂੰਹ ਵਾਲਾ ਤਾਂ ਆਉਂਦਾ ਹੀ ਨਹੀਂ।
ਨਹੀਂ ਪਤਾ ਆਊਗਾ, ਪਤਾਓ।
ਨੰਬਰ।
ਪਿੱਛੇ ਨੂੰ ਕਰ, ਪਿੱਛੇ ਨੂੰ ਕਰ, ਪਿੱਛੇ ਨੂੰ ਆ ਗਿਆ ਮੈਂ।
ਆ ਦੇਖੋ
ਪਾ ਕੇ ਬਹਿ ਗਏ ਆ ਸੈਂਡਲ। ਤੁਰੋ ਐਨੂੰ ਆਓ ਬਾਹਰ ਨੂੰ ਰੱਖ ਕੇ ਸਾਈਕਲੀ ਤੇ।
ਜੀ, ਹੁਣ ਮੈਂ ਖੇਡਾਂ।
ਹੁਣ ਵਧੀਆ ਦੇਖੋ, ਲੈਂਦੇ ਤਾਂ ਨਹੀਂ।
ਨਾ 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 ਯਾਰ, ਆਹ ਪੈਰ ਦਾ ਲੈ ਜਾਂਦਾ ਸੀ ਹਰੇਕ ਆ। ਮੈਂ ਦੁਕਾਨ ਤੇ ਜਾ ਕੇ ਕਹਿੰਦਾ ਹੁੰਦਾ ਸੀ, ਮੈਂ ਕਿਹਾ ਜਾਂ ਤਾਂ ਇੱਕ ਦੇ ਦੇ ਜਾਂ ਦੋ ਦੇ ਦੇ ਇਹਦੇ ਜਿਹੜਾ, ਕਿਉਂ ਜਦੋਂ ਤੁਰਦਾ ਸੀ, ਜਦੋਂ ਕਾਸੇ ਤੇ ਬਹਿਣਾ ਤਾਂ ਲੈ ਜਾਣਾ। ਉਹ ਲਊਗਾ ਤਾਂ ਨਾ ਵਿੱਚ ਭਾਵੇਂ ਭੱਜਾ ਫਿਰੇ, ਪੈਰ ਪੈਰ ਛੋਟਾ ਨਾ।
ਹਾਂਜੀ।
ਕੋਈ ਨਹੀਂ ਹੁੰਦਾ, ਇਹ ਚੱਲ ਜਾਣਾ। ਤੇ ਵਧੀਆ ਮੇਰੇ ਫਿੱਟ ਆ ਗਏ ਹਨਾ ਤੇਰੇ ਨਾਲੇ ਹਵਾ ਪੈਂਦੀ ਰਹੂਗੀ ਪੈਰਾਂ ਨੂੰ।
ਹੂੰ, ਸਿਆਲਾਂ 'ਚ ਸਿਆਲਾਂ 'ਚ ਨਾਲ ਜਰਾਬਾਂ ਪਾ ਕੇ ਪਾ ਲਓ।
ਦੂਜੇ ਨਹੀਂ ਮੇਰੇ ਲੋਟ ਆਉਣੀਆਂ, ਚੱਪਲਾਂ ਨਹੀਂ ਲੋਟ ਆਉਣੀਆਂ। ਹੈਂ?
ਸਿਆਲਾਂ 'ਚ ਵੀ ਕੰਮ ਦੇਣਗੇ ਜਰਾਬਾਂ ਨਾਲ ਪਾ ਕੇ।
ਲੈ, ਮੇਰੀ ਜ਼ਿੰਦਗੀ ਲੰਘ ਜਾਣੀ ਇਹਦੇ ਨਾਲ। ਆਹੋ,
ਤੁਹਾਨੂੰ ਕਹਿਣ ਵੀ ਲੱਗੀ ਸੀ ਇੱਕ ਨੰਬਰ ਖੁੱਲ੍ਹਾ ਲੈ ਲਓ।
ਖੁੱਲੇ ਬਹੁਤ, ਸੱਤ ਨੰਬਰ ਥੋੜਾ।
ਹੂੰ।
ਬਾਕੀ ਅਠਾਈ ਉਨੱਤੀ ਸਾਲ ਦੀ ਉਮਰ ਆ ਮੇਰੀ ਯਾਰ, ਇੰਨੀ ਤਾਂ ਬਾਹਲਾ ਹੀ ਨਹੀਂ ਇੰਨੀ। ਜੇ ਬੱਚੇ ਸੇਵਾ ਕਰ ਰਹੇ ਆ ਬਾਈ ਦੀ ਵੀ ਗਰਮੀ ਬਹੁਤ ਆ, ਪੱਖਾ ਚਲਾਓ। ਨਹੀਂ ਨਹੀਂ, ਇਹ ਲਾਈਟ ਤੇ ਹੀ ਆ, ਡਰੋ ਨਾ।
ਵੇਖੋ ਵੀ ਤੁਸੀਂ ਚੈੱਕ ਕਰੋ ਸਮਾਨ ਤੁਸੀਂ ਚ- ਅਸੀਂ ਕੰਮ ਕੰਮ ਕਰਾਇਆ ਲੇਬਰ ਤੋਂ ਤੁਸੀਂ।
ਬਹੁਤ ਬਹੁਤ ਵਧੀਆ ਬਣਾਤਾ।
ਹੈਂ?
ਬਹੁਤ ਵਧੀਆ ਬਣਾਤਾ।
ਇੱਥੇ ਯਾਰ ਸੱਪਾਂ ਦਾ ਥਾਂ ਬਣ ਗਿਆ ਸੀ।
ਹੂੰ। ਸਰ ਸਰ
ਆਦਾ ਭਾਵੇਂ ਦੁਪਹਿਰੇ ਆ ਡੇਢ ਥੱਲੇ ਮੰਜਾ ਡਾਲਾ।
ਹਾਂਜੀ। ਸਾਰਾ ਇੱਕੋ ਜਿਹਾ ਕਰਤਾ, ਨਾਲੇ ਉੱਚਾ ਨੀਵਾਂ ਥਾਂ ਹੋਇਆ ਪਿਆ ਸੀਗਾ ਸਾਰਾ ਇੱਧਰੋਂ।
ਇਹ ਤਾਂ ਖਾਣੀ ਰੱਖੀ ਆ।
ਹੈਂ?
ਮੈਂ ਪਾਣੀ ਪੀਣ ਆਈ ਸੀ।
ਇਹ ਵੀ ਜੇ ਆਪਾਂ ਨੂੰ ਦੇਸੀ ਨਿੰਮ ਮਿਲ ਜੇ ਬਹੁਤ ਵਧੀਆ, ਦੇਸੀ ਨਿੰਮ ਲਾਉਣੀ ਆ ਆਪਾਂ।
ਉਹ ਹੀ ਚੱਕ ਕੇ ਲਿਆਉਣੀ ਹੈ ਕੱਲ ਨੂੰ।
ਹਾਂਜੀ, ਕੱਲ ਨੂੰ।
ਤੇ ਹਾਂ ਯਾਰ, ਸੁਬਾਹ ਚੱਲ ਵੜਾਂਗੇ।
ਬਾਈ ਨੇ ਆਏ ਸਾਰੇ ਗੱਡੀ ਤੇ ਲਾ ਦਿੱ- ਲਾ।
ਜੀ ਨਾ ਕਰੀ।
ਹੋਰ ਵੇਖਿਆ ਕਿੰਨਾ ਨਜ਼ਾਰਾ ਦੇ ਬਾਈ ਜੀ ਉਹਨਾਂ ਨਾਲੇ ਖਾਊ ਭੈਣ, ਨਾਲੇ ਜਵਾਕਾਂ ਨੂੰ ਸੌਖਾ ਨਾਲੇ ਵਿਚਾਰਿਆਂ ਨੂੰ।
ਹਾਂ, ਮੇਰੇ ਭਾ ਦਾ ਤਾਂ ਨਾ ਸਾਲਾ ਦੂਜਾ ਉਹ ਮਾਘ ਹੀ ਆ ਗਿਆ। ਮੈਂ ਤਾਂ ਬਹੁਤ, ਮੈਂ ਕਿਹਾ ਯਾਰ ਮੇਰਾ ਠੀਕ ਹੈ। ਇਹ ਜਦੋਂ ਮੈਂ ਇਹਨਾਂ ਲਈ ਝਾਕਾਂ, ਮੈਂ ਕਿਹਾ ਆਏ ਬੈਠੇ ਸਕੂਟਰੀ ਤੇ ਤਾਂ ਨਾਲੇ ਮੇਰੇ ਲਈ ਵੇਖ ਕੇ ਆਨੇ ਜੇ ਕੱਢਣਾ ਵੀ ਇਹ ਬਾਹਰ ਨਹੀਂ ਆਉਂਦਾ, ਮੇਰਾ ਜੀ ਨਾ ਨਿਕਲ ਕਰੇ ਨਿਕਲਣ ਨੂੰ ਬਾਹਰ।
ਤੇ ਉਹੀ ਤਾਂ ਗੱਲ ਆ, ਮੈਂ ਤੈਨੂੰ ਸੌਖ ਹੋਊਗਾ।
ਉਹੀ ਗੱਲ ਹੈ, ਇਹ ਤਾਂ ਹੁਣ ਅੰਦਰ ਏਸੀ ਭਾਲ ਕੇ ਮੁੜ ਕੇ ਸਕੂਟਰੀ ਤੇ ਭਾਲਿਆ ਕਰਨਗੇ
ਹੂੰ ਹੂੰ ਸਹੀ ਗੱਲ ਆ।
ਵੀ ਸਾਨੂੰ ਤਾਂ ਗਰਮੀ ਲੱਗਦੀ ਹੈ।
ਮੁੜ ਕੇ ਗੱਡੀ ਲੈਣੀ ਏਸੀ ਵਾਲੀ ਫੇਰ ਆਪੇ।
ਹਾਂ। ਆ ਨੰਨੋ ਪਾਣੀ ਪੀ ਕੇ ਘਰੋਂ ਤੁਰੀ ਆ, ਪੌਲ ਲੰਘੇ ਨਹੀਂ ਰੋਕੀ, ਡੈਡੀ ਪਾਣੀ ਪੀ ਲਈਏ ਲੈ। ਤੇ ਮੈਂ ਕਿਹਾ ਜੇ ਆਏ ਆਪਾਂ ਰੁਕਦੇ ਤਾਂ ਫਿਰ ਤਾਂ ਮੁੜਦੇ ਮੁੜੇ ਨਾ।
ਸਹੀ ਗੱਲ ਆ।
ਬਿਹਾਰ ਹੀ ਬਿਹਾਰ ਹੀ ਲਾ ਦੇ ਜਵਾਕਾਂ ਨੂੰ।
ਕਾਕਾ ਜੀ, ਐਸੇ ਲਵਾ ਦੇ ਹੈ ਨਾ।
ਉਹ ਮੰਮੀ ਨਾਲ ਕਨੈਕਟ ਕਰੋ।
ਬਾਰਾਂ ਵਜੇ ਤੋਂ ਬਾਅਦ ਏਸੀ ਲਾ ਦੇਣਾ।
ਅੱਛਾ, ਆ ਗੁੱਡੀ ਆ ਆ ਕਰੀ ਆ ਕਰੀ ਆ ਚੱਪੜਾ ਹੀ ਆ।
ਇਹ ਦੀ ਬੈਲ ਦੀ ਨਾ ਆਉਣਾ ਮੇਰਾ ਆਉਣਾ।
ਉਹ ਖੋਪੜੀ ਨਹੀਂ, ਖੋਪੜੀ ਤੇ।
ਦਾਦੀ ਦੀ ਖੋਪੜੀ, ਮੇਰੀ ਗੁੱਡੀ ਦੀ ਖੋਪੜੀ ਲਾਦੀ, ਮੈਂ ਕੁੱਟ ਦੂੰ ਤੈਨੂੰ ਮੇਰੀ ਖੋਪੜੀ ਲਾ।
ਲੈ ਵੀ ਵੇਖ ਮੱਖਣਾ, ਆ ਚੀਜ਼ ਹੈ ਜੀ ਸਾਰੀ ਇਹ, ਤੇ ਇਹਦੇ ਉਹਨੇ ਲਏ ਪੰਜਾਹ ਰੁਪਈਏ ਆ ਗੁੱਡੀ ਦੇ।
ਆ ਗੁੱਡੀ ਦੇ
ਤੇ ਹਾਂ, ਇਹ ਜਿੱਦਣ ਦੀ ਸਾਡੇ ਘਰੇ ਗੁੱਡੀ ਆਈ ਹੈ ਨਾ,
ਫੇਰ।
ਆ ਜਿਹੜੀ ਉਲਟੇ ਪਾਸੇ ਕਰ ਲਾਤਾ, ਦੂਜਾ ਪਾਸਾ ਹੈਗਾ।
ਇਹ ਇਹਨੇ ਇਹਨੇ ਤਾਂ ਆਪਦੇ ਨਾਲ ਹੀ ਜਵਾਕ ਖੇਡਣ ਲਾ ਲਏ।
ਵੈਸੇ ਕਰਮਾਂ ਵਾਲੀ ਆਈ ਆ।
ਚੱਲ ਵਧੀਆ।
ਹਾਂ, ਆਹੀ ਕਰਮ ਵਾਲੀ ਲੱਗਦੀ। ਇਹਨੇ ਆਹ ਥਾਂ ਦੀ ਸਫਾਈ ਕਰਾਈ ਹਨਾ।
ਹੁਣ ਇੱਥੇ ਖੇਡਿਆ ਕਰਨਗੀਆਂ ਦੋਨੇ ਭੈਣਾਂ।
ਵੇਖ ਲੈ ਯਾਰ, ਕੱਲੀ ਜਾਨ ਨਹੀਂ ਪਾਈ ਹੈ ਨਾ। ਲੈ ਲੈ ਬਾਹਾਂ ਵੀ ਲੈ ਵੀ ਇੱਕ ਤਾਂ ਟੁੱਟ ਗਈ, ਮੈਨੂੰ ਸ਼ੱਕ ਆ।
ਹਾਂ ਫਿਰ।
ਇਹ ਤਾਂ ਲਿਜਾਣੀ ਪਊ ਨੰਨੂ।
ਬਾਂਹ ਟੁੱਟ ਗਈ ਨਾ ਤੇਰੀ ਗੁੱਡੀ ਦੀ।
ਓ ਨੰਨੂ, ਆਹ ਤਾਂ ਗੁੱਡੀ ਦੀ ਪੁੱਤ ਬਾਂਹ ਟੁੱਟ ਗਈ।
ਮੇਰੀ ਬਾਂਹ ਤੋੜਦੀ ਗੁੱਡੀ ਦੀ।
ਇਉਂ ਕਰ, ਗੱਡੀ ਪੁੱਛ ਆ ਤੇ ਦੂਜੇ ਡੈਡੀ ਨੂੰ ਆ ਗੱਡੀ ਲਵਦੀਪੇ ਨੂੰ ਫੋਨ ਲਾ, ਮੋਗੇ ਲੈ ਕੇ ਚੱਲ ਗਏ ਪੁੱਤ।
ਗੱਡੀ ਲਿਆਓ, ਇਹਨੂੰ ਲੈ ਕੇ ਜਾਈਏ।
ਇਹਦੇ ਤਾਂ ਰਾੜ ਪਊਗੀ ਬਈ।
ਇੱਧਰਲੀ ਬੂਥ ਵੀ ਇਹਦੀ ਸਹੀ ਆ, ਪਿਛਲੀ
ਨਹੀਂ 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 ਪੁੱਤ, ਬਾਂਹ ਤਾਂ ਮੋਢਿਓਂ ਨਿਕਲ ਗਈ, ਉਹਦਾ ਆ ਫਿਰਦੀ ਹੈ।
ਚੱਲਤਾ ਹੋਊਗਾ।
ਨਹੀਂ ਪੁੱਤ, ਇਹ ਤਾਂ ਲਿਜਾਣੀ ਪਊ। ਰੋਟੀ ਲਾ ਦੇ ਫਿਰ, ਚਾਰ ਚਾਰ ਕੇ ਲਾ ਦੇ, ਦੂਜੀਆਂ ਮੋਗੇ ਖਾ ਲਾਂਗੇ। ਆ ਲੈ ਵਿਚਾਰੀ ਦੀ ਲੈ ਬਾਂਹ ਤਾਂ ਆ ਫਿਰਦੀ। ਚਲੋ ਪੱਖਾ ਚੱਲਦਾ, ਇੱਧਰ ਨਾ ਜਾਈ।
ਪੱਖਾ ਚੱਲਦੇ ਚ ਵੀ ਪੱਖੀ ਪੱਖੀ ਝੱਲੀ ਜਾਂਦਾ ਤੂੰ, ਪੱਖਾ ਚੱਲਦਾ ਵਾ।
ਦੇਖੋ ਯਾਰ, ਇਹਦੇ ਵੇਲਾ ਮੱਖਣਾ, ਇਹਦਾ ਵੀ ਰਿਵਾਜ ਸੀ ਹਨਾ।
ਹਾਂ,
ਵੇਲਾ ਕਿੰਨੀ ਕਦਰ ਹੁੰਦੀ ਸੀ ਇਹਦੀ,
ਤੇ ਉਹੀ ਗੱਲ ਕਰਦੇ।
ਤੇ ਹੁਣ ਇਹਨਾਂ ਨੂੰ ਪੁੱਛਦਾ ਕੋਈ ਨਹੀਂ। ਘਰ ਘਰ ਇਨਵਰਟਰ ਲੱਗੇ ਹੋਏ ਸੀ, ਅੱਗੇ ਲਾਈਟ ਮੁੜਦੀ ਨਹੀਂ।
ਵਾਰ-ਵਾਰ ਪੈਰ ਜੇ ਹਿੱਲ ਜਾਂਦੇ ਮਸ਼ੀਨ ਦੇ।
ਪਲੱਗ ਹਿਲਦਾ ਪਲੱਗ।
ਅੱਜ ਵੀ ਮੈਂ ਹੱਥਾਂ ਨਾਲ ਸਿਉਂ ਕੇ ਆਈ।
ਉਹ ਨਾ ਪਤਾ ਚੱਕਰ ਕੀ ਹੈ, ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਜਦੋਂ ਆਪਾਂ ਪਲੱਗ ਲਾਉਣੇ, ਇੱਕ ਪਾਸਾ ਕਈ ਵਾਰੀ ਉੱਚਾ ਨੀਵਾਂ ਲੱਗ ਜਾਂਦਾ।
ਨਹੀਂ, ਪਲੱਗ ਤਾਂ ਮੈਂ ਸਵਾਰ ਕੇ ਲਾਇਆ ਸੀ।
ਆ ਪੱਖੀ ਦੇ ਯਾਰ
ਪਲੱਗ ਤਾਂ ਸਵਾਰ ਕੇ ਲਾਇਆ ਸੀ।
ਮੈਨੂੰ ਮੇਰੇ ਮੈਂ ਬਾਂਹ ਥੱਕ ਗਈ, ਮੈਂ ਤਾਂ ਇਹਨੂੰ ਹੁਣ ਥੱਲੇ ਪਾਉਣ ਲੱਗਾ।
ਇੱਧਰ ਦੇ ਮੇਰੀ ਬੱਖੀ ਤੇ ਪੈ।
ਵਧੀਆ ਸਫਾਈ ਹੋ ਗਈ ਹਨਾ ਇੱਥੇ, ਹੁਣ ਬੱਚੇ ਖੇਡੀ ਜਾਣ ਜਿਵੇਂ ਮਰਜ਼ੀ।
ਇਨਸਾਨ ਤੋਂ ਵੱਡ
ਤੇ ਔਰ ਵੱਜ ਗਿਆ ਨਾ ਪੈਰ।
ਪਿੱਛੇ ਆਹੋ
ਉਤਰ ਥੱਲੇ, ਥੱਲੇ ਉਤਰ ਪੁੱਤ।
ਤੇਰਾ ਪੈਰ ਅੱਗੇ ਤੇਰਾ ਪੈਰ ਦੁਖਦਾ।
ਮੈਂ ਤੈਨੂੰ ਪਹਿਲਾਂ ਕਹਿ ਚੁੱਕਿਆ, ਮੈਂ ਹਸਪਤਾਲ ਗਰਮੀ 'ਚ ਨਹੀਂ ਰਹਿਣਾ। ਉਹ ਮੱਖਣਾ ਸੱਚ ਬਾਈ, ਚਾਹ ਚੂ ਤੈਨੂੰ ਸੱਚ ਪੁੱਛਿਆ ਹੀ ਨਹੀਂ ਹੈ।
ਨਹੀਂ, ਚਾਹ ਨਹੀਂ ਪੀਣੀ, ਚਾਹ ਰਹਿੰਦੇ, ਗਰਮੀ ਤਾਂ ਹੈਗੀ।
ਵੇਖ, ਆਹ ਪਲੱਗ ਲੱਗਾ ਮੂਰੇ ਮੂਰੇ ਪਲੱਗ ਆ। ਨਹੀਂ ਲੰਘਿਆ ਨਾ, ਰੋਕ ਲਾ ਹੈ। ਵੇਖੋ ਟਾਇਰ ਨਾਲ ਵੀ ਵੇਖ ਲੈ, ਟਾਇਰ ਨਾਲ।
ਪੁੱਠੇ ਪੰਗੇ ਲੈਣੇ, ਪੁੱਠੇ ਪੰਗੇ।
ਬਾਬੇ ਥੱਲੇ ਉਤਰਿਆ, ਉਹ ਮਿਹਨਤ ਵਾਲੀ ਗੱਲ ਹੈ। ਜਾਣੀ ਮੇਰੀ ਗੱਲ ਸੁਣ ਲੈ, ਗਰਮੀ 'ਚ ਡਾਕਟਰ ਤਾਂ ਕਰਦੇ ਬਹੁਤ ਤੰਗ ਆ, ਭਾਵੇਂ ਮਰੀਜ਼ ਸੈੱਟ ਹੀ ਹੈ।
ਝੂਟਾ ਦੇ ਵਿੱਚੋਂ ਦੀ ਝੂਟਾ। ਚਲ ਵੀ, ਚਲ ਮੇਰੀ ਸੁਪਰ ਟੱਚ।
ਮੇਰਾ ਇੱਕ ਪਤਲਾ ਸੂਟ ਪਾ ਦੇ ਬੈਗ 'ਚ।
ਨਾ ਪੁੱਤ, ਤੂੰ ਫਿਰ ਗਾਂਹ ਰੁੜ ਜੂਗੀ ਉਧਰ
ਆਪੇ ਹੁਣ ਸੱਟ ਖਾਣੀ ਇਹਨਾਂ ਨੇ।
ਉਹੀ ਤਾਂ ਗੱਲ, ਜੇ ਬਾਹਰ ਭੱਜ ਗਈ ਤੇ ਮੂਹਰੇ ਚੀਜ਼ ਆ ਜੇ ਕੋਈ।
ਬਸ ਆਹੀ ਤੈਨੂੰ ਦੱਸਿਆ ਨਾ, ਬਾਹਰ ਅਸੀਂ ਇਸੇ ਕਰਕੇ ਹੀ ਨਹੀਂ ਖੋਲਦੇ।
ਹਾਂ, ਪਤਾ ਨੁਕਸਾਨ ਕਿੱਡਾ ਹੋਊਗਾ, ਨਾਲੇ ਅਗਲੇ ਦੇ ਸੱਟ ਵੱਜੂਗੀ।
ਤੇ ਉਹੀ ਤਾਂ ਗੱਲ ਹੈ,
ਡੈਡੀ, ਅੱਗੇ ਝੂਟਾ ਲੈਣਾ ਮੈਂ।
ਝੂਟੇ ਵਾਲੀ ਨਹੀਂ ਪੁੱਤ ਇਹ, ਇਹ ਤਾਂ ਉਹਦੀ ਮੁੱਧੀ ਵੱਜ ਜਾਂਦੀ ਹੈ। ਇਹ ਕਿਹੜਾ ਆਪਣੀ ਦੂਜੀ ਸਾਈਕਲ ਹੀ ਹੈ?
ਇਹ ਉਹ ਸਕੂਟਰੀ ਨਹੀਂ, ਇਹ ਦੂਜੀ ਆ ਇਹ।
ਇਹਦਾ ਤੂੰ ਉਹਦੇ ਗਲ ਪਰਨੇ ਵੱਜਣਾ ਇਹ ਤੋਂ।
ਮੈਂ ਵੇਖੀ ਹੈ ਬਹੁਤ ਵਾਰ।
ਪਰਲੇ।
ਇਹ ਕਿਵੇਂ ਹਰਮਨ?
ਆ ਪੱਖੀ ਮੇਰੀ, ਪੱਖੀ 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 ਛੱਡਦੀ ਤੂੰ। ਕੋਈ ਬਾ
ਕੁੜੀਏ, ਪੱਖੀ ਵੇ ਕਿੰਨੀ ਨਵੀਂ, ਕਿੰਨੀ ਮਹਿੰਗੀ ਹੈ, ਕਿਵੇਂ ਉਹ ਕ-
ਆਹ ਗਲਾਸ ਲੈ ਜਾ ਕਰ।
ਪੰਜ ਰੁਪਏ ਦੀ ਪੱਖੀ ਆ ਜਾਂਦੀ ਹੈ ਹੁਣ ਤਾਂ।
ਨਾਲੇ ਉਹ ਡੱਬੇ ਦਾ ਢੱਕਣ ਜਿਹਾ ਲੈ ਜਾ।
ਡੜੀ ਮੈਂ ਗੱਲ ਜ਼ਿਆਦਾ ਚਲਾਈ ਹੁੰਦੀ ਨੂੰ।
ਨਹੀਂ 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 ਨਹੀਂ।
ਯਾਰ।
ਪੁੱਤ, ਤੂੰ ਸੱਟ ਖਾ ਲੈਣੀ ਐ।
ਅਰੇ ਪੁਰਾਣੇ ਜ਼ਮਾਨੇ 'ਚ ਤਾਂ ਹਨਾ ਪੰਜ ਰੁਪਏ ਵੀ ਕਮਾਉਣੇ ਔਖੇ ਸੀਗੇ, ਹੁਣ ਤਾਂ ਪੰਜ ਰੁਪਏ ਕੀ, ਹੁਣ ਤਾਂ ਕਰੋੜ ਰੁਪਏ ਰਹਿੰਦੇ ਲੋਕਾਂ ਕੋਲ।
ਬਸ।
ਆਹ ਹੁਣ।
ਹੁਣ ਇਹਦੇ ਚੋਂ ਕੋਈ ਨਿਕਲ ਕੇ ਤੇਰੇ ਲੜ ਜਾਣਾ ਤੇ ਤੂੰ ਟੱਪਣਾ ਮੁੜ ਕੇ।
ਸਹੀ ਗੱਲ ਆ।
ਪੱਖੀ ਰੇ ਪੱਖੀ ਮੇਰੀ ਪੱਖੀ ਗਰਮ ਹੋ ਰਹੀ ਹੈ।
ਮ- ਮਰ ਪਰੇ।
ਪਾਸੇ ਉਹ ਲਾ ਕੇ ਆਈ।
ਜਾਂ ਲਾਇਆ ਹੁੰਦੇ।
ਤੇ ਮੈਂ ਟੁੱਟ
ਇਧਰੋਂ ਸੁੱਚ ਕੱਟਦੀ ਪੱਖੇ ਦੀ।
ਪਾਸੇ ਹੋ ਪੁੱਤ। ਹੁੰਦਾ ਕੋਈ ਨਹੀਂ। ਮੂਹਰੇ ਵੱਜ ਗਈ।
ਨਹੀਂ ਨਾ ਪਤਾ, ਹੁਣ ਨਹੀਂ ਪਟਣਾ ਕੁਛ ਵੀ, ਉੱਥੇ ਹੈਗੀ ਗਰਮੀ ਤੇ ਗਰਮੀ 'ਚ ਪੁੱਤ ਤੁਸੀਂ ਬਚੋ।
ਬੰਬ ਕੋ ਚਲੋ।
ਨੰਨੂ ਓਏ, ਉਰੇ ਮੇਰੀ ਗੱਲ ਸੁਣ। ਨੰਨੂ, ਉਰੇ ਆ ਪੁੱਤ।